ਸਤ ਸ੍ਰੀ ਅਕਾਲ ਜੀ ਅ ਅੱਜ ਦੋ ਘੰਟੇ ਬੈਨਾ ਅਸੀਂ ਸਾਰੇ ਅੱਜ ਅ ਕਲਾਕਾਰ ਭਰਾ ਵੀ ਬਹੁਤ ਬਹੁਤ ਸਾਰੇ ਜਿਹੜੇ ਹਮਦਰਦੀ ਹੈ ਜਿਹੜੇ ਚੌੜਾਲੇ ਰਾਜ ਦੇ ਤੋਂ ਅਸੀਂ ਸਾਰੇ ਬੈਠੇ ਸੀ ਸਾਹਿਬ ਅਸੀਂ ਕੁਝ ਸਮੇਂ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰੇ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ ਤੇ ਸਾਰੇ ਅਮਰਦਾਸ ਕਰਿਓ ਉਹਦਾ ਕੋਈ ਨੈਗੇਟਿਵ ਮਤਲਬ ਨਾ ਕਹਦੇ ਤੁਸੀਂ ਕਿ ਕੁਝ ਰਾਜਨੀਤਿਕ ਨਾਲ ਕੁਝ ਗਲਤ ਹੋ ਰਿਹਾ ਨਹੀਂ ਉਹ ਲੜ ਰਹੇ ਹੈ ਤੇ ਬਿਲਕੁਲ ਚੜਦੀ ਕਲਾ ਡਾਕਟਰ ਸਦਾ ਕੰਮ ਕਰ ਰਹੇ ਆ ਅਸੀਂ ਇੱਕ ਪੋਜ਼ਿਟਿਵ ਰੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ 27 ਤਰੀਕ ਨੂੰ ਐਕਸੀਡੈਂਟ ਹੋਇਆ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ ਤਾਂ ਸਭ ਤੋਂ ਸਨੇਹ ਇਹ ਹੀ ਸੀ ਕਿ ਅਰਦਾਸਾਂ ਕਰੋ ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ-ਹੌਲੀ ਊਰਜਾ ਮਿਲੀ ਉਹਨਾਂ ਨੂੰ ਦੱਸਾਂਗੀ ਮਹਾਰਾਜ ਜੀ ਕਰਾ ਰਹੇ ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਅੱਜ ਆਪਾਂ ਇੱਕ ਹਮਲਾ ਹੋਰ ਕਰੀਏ ਸਾਰੇ ਅੱਜ ਸਾਰੀ ਰਾਤ ਆਪਾਂ ਮਹਾਰਾਜ ਦੇ ਲੇਖੇ ਲਾ ਦਈਏ ਕਿ ਕੱਲੀ-ਕੱਲੀ ਜਿਹੜੀ ਜ਼ਬਾਨ ਚੋਂ ਗੱਲੇ-ਗੱਲੇ ਜ਼ਹਿਨ ਚੋਂ ਹਿਰਦੇ ਚੋਂ ਮਹਾਤਮਾ ਜੀ ਇੱਥੇ ਦਾ ਕਹਿ ਰਹੇ ਕਿ ਰਾਜਨੀਤਿਕ ਨੂੰ ਹੋਰ ਰੋਚਾ ਦੇਉ ਠੀਕ ਕਰੋ ਨਾ ਇਸੇ ਕਰਕੇ ਜੀ ਤੁਹਾਨੂੰ ਉਹ ਵੀਡੀਓ ਚੰਗਾ ਸੀ ਕਿ ਅੰਦਾਸਾ ਕਰੋ ਹੋਰ ਕੋਈ ਦਾ ਗਲਤ ਮੰਤਲ ਹੋਣਾ ਕਰੇ ਜੀ ਬਿਲਕੁਲ ਨੇਕਟਿਵ ਵਾਲੇ ਪਾਸੇ ਨਾਲ ਲੱਗੇ ਜਾਓ ਅਸੀਂ ਵੀ ਸੰਗਤ ਰੂਪ ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ ਮੰਜਾ ਭੈਣਾ ਪਹੁੰਚੇ ਸੀ ਅਸੀਂ ਆਪ ਬਾਟ ਕੀਤਾ ਅਰਦਾਸ ਕੀਤੀ ਹੈ ਔਰ ਉਸ ਤੋਂ ਬਾਅਦ ਚ ਵੀਰਾ ਬਹੁਤ ਚੜ੍ਹਦੀ ਕਲਾ ਚ ਹੈ ਉਸ ਤੋਂ ਪਹਿਲਾਂ ਵੀ ਚੜ੍ਹਦੀ ਕਲਾ ਚ ਸੀ ਪਰ ਅਰਦਾਸ ਚ ਬਹੁਤ ਅਸਰ ਹੁੰਦਾ ਹੈ ਉਸ ਤੋਂ ਬਾਅਦ ਚ ਡਾਕਟਰਾਂ ਦੇ ਕਹਿਣ ਮੁਤਾਬਕ ਕਿ ਵੀਰਾ ਹੋਰ ਨੂੰ એનર્ਜੀ ਮਿਲ ਰਹੀ ਹੈ ਅਰਦਾਸਾਂ ਨਾਲ ਕਿਉਂਕਿ ਆਸਾਂ ਤੇ ਅਰਦਾਸਾਂ ਬਹੁਤ ਇਨਰ ਟਾਈਮ ਜੋ ਇਨਰ ਮੂਮੈਂਟਮ ਕਮ ਕਰਦੀਆਂ ਨੇ ਸੋ ਤੁਸੀਂ ਕਿਸੇ ਵੀ ਪਾਸੇੋਂ 네ਗੇਟਿਵ ਪਾਸੇ ਨਹੀਂ ਗੱਲ ਲੱਗ ਜਾਨੀ ਵੀਰਾ ਬਿਲਕੁਲ ਚੜਦੀ ਕਲਾ ਚ ਹੈ ਜਝਾਰਪਾ ਉਹ ਵੀ ਫਿਲਮ ਪਾਵਰ ਸਪੋਰਟਸਮੈਨ ਬੰਦਾ ਇੰਨਾ ਜੂਝ ਰਿਹਾ ਹੈ ਉਹ ਆਪਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦਵਾਮਾ ਕਰ ਰਿਹਾ ਦੁਨੀਆ ਚ ਮਤਲਬ 4 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਕਹਿੰਦੇ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਕਿ ਅਸੀਂ ਵੀਰੇ ਲਈ ਆਏ ਆਂ ਇਹ ਆਸ ਕਦੀ ਵੀ ਵੈਰ ਨੂੰ ਤੋੜੂਗਾ ਨਹੀਂ ਸਾਨੂੰ ਪੂਰਨ ਭਰੋਸਾ ਹੈ ਆਪਾਂ ਸਾਰੇ ਜਿਹੜਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ ਕੋਈ ਵੀ ਗੱਲ ਨੂੰ ਡੈਕਟਿਵ ਨਹੀਂ ਲੈ ਕੇ ਜਾਣਾ ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਹੈ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਬਸ ਅਸੀਂ ਹੁਣ ਵੀ ਬਾਈ ਇਹੀ ਗੱਲ ਕਹਿ ਰਹੇ ਆ ਕਿ ਆਪਾਂ ਅਰਦਾਸ ਔਰ ਸਿਮਰ ਵੀਰੇ ਦੇ ਨਾਮ ਤੇ ਵਧਾਉਣਾ ਹੈ ਅੱਜ ਵੀ ਵਧਾਉਣਾ ਤੇ ਕੱਲ੍ਹ ਵੀ ਵਧਾਉਣਾ ਹੈ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ ਖਬਰੀ ਮਿਲੂਗੀ ਸੁੱਖ ਦਾ ਸੁਨੇਹਾ ਮਿਲੂਗਾ ਅਸੀਂ ਇਹੀ ਆਸ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ ਤੁਹਾਨੂੰ